ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਟਾਈਮ ਦੁਪਹਿਰ ਦਾ ਜੀ, ਮੈਂ ਦੁਪਹਿਰੇ ਵਲੌਗ ਸ਼ੁਰੂ ਕਰਨ ਲੱਗੀ ਹਾਂ ਕਿਉਂਕਿ ਦਮਨ ਆਉਣ ਵਾਲਾ ਤੇ ਮੈਂ ਦਮਨ ਦਾ ਵੇਟ ਕਰ ਰਹੀ ਹਾਂ ਤੇ ਵਲੌਗ ਸ਼ੁਰੂ ਨਹੀਂ ਕੀਤਾ, ਤੇ ਮੈਂ ਕਿਹਾ ਚਲੋ ਵਲੌਗ ਸ਼ੁਰੂ ਕਰ ਦਿੰਦੇ ਹਾਂ। ਤੇ ਇੱਧਰ ਸਾਡੀ ਨਾ ਤਾਰ ਟੁੱਟ ਗਈ, ਕੱਪੜੇ ਕੁੱਪੜੇ ਪਾਣੇ ਔਖੇ ਹੋ ਗਏ ਨੇ। ਸਵੇਰੇ ਮੈਂ ਅਵਤਾਰ ਨੂੰ ਕਿਹਾ ਵੀ ਸੀ ਬੰਨ੍ਹ ਦੋ, ਇਹ ਕਹਿੰਦੇ ਮੇਰੇ ਕੋਲ ਟਾਈਮ ਨਹੀਂ, ਅੱਜ ਮੈਂ ਜਲਦੀ ਜਾਣਾ। ਇਹਨੂੰ ਦੇਖਦੇ ਬੰਨ੍ਹ ਲਿਆ। ਤੇ ਬਾਹਰ ਮੌਸਮ ਜਿਹੜਾ ਨਾ, ਗਰਮੀ ਤਾਂ ਪੂਰੀ ਫੁੱਲ ਆ ਤੇ ਲੱਗ ਰਿਹਾ ਸੀ ਬੱਦਲ ਜਿਹਾ ਆਊਗਾ। ਕੱਪੜੇ ਸੁੱਕਣੇ ਪਾਏ ਸੀ, ਸਾਡਾ ਤੌਲੀਆ ਉਹ ਡਿੱਗ ਗਿਆ, ਉਹਨੂੰ ਚੱਕ ਕੇ ਲਿਆਉਣਾ ਉੱਥੋਂ। ਦਮਨ ਆਉਂਦੀ ਫੇਰ। ਤੇ ਮੌਸਮ ਠੀਕ ਆ। ਤੇ ਚਲੋ ਜੀ, ਵਲੌਗ ਆਪਾਂ ਕੰਟੀਨਿਊ ਕਰਤਾ। ਤੇ ਅੱਜ ਨਾ ਮੈਂ ਸਿਰ ਨੂੰ ਤੇਲ ਲਾਇਆ, ਕਾਫੀ ਦਿਨ ਹੋ ਗਏ ਸੀ ਤੇਲ ਨਹੀਂ ਲਾਇਆ ਤੇ ਅੱਜ ਤੇਲ ਲਾਇਆ। ਤੇ ਇੱਕ ਮੈਂ ਕਲਰ ਲਾਇਆ ਸੀ ਜਿਹੜਾ ਅਵਤਾਰ ਲਾਉਂਦੇ ਨੇ ਫਰੂਟ ਵਾਲਾ, ਮੈਂ ਦਿਖਾਵਾਂਗੀ ਤੁਹਾਨੂੰ। ਤੇ ਕਲਰ ਲਾਇਆ ਜਿਹੜਾ ਅਵਤਾਰ ਲਾਉਂਦੇ ਸੀ ਫਰੂਟ ਵਾਲਾ, ਤੇ ਉਹਦੇ ਨਾਲ ਮੈਨੂੰ ਅਲਰਜੀ ਨਹੀਂ ਹੋਈ। ਮੈਂ ਨਾਰੀਅਲ ਦਾ ਤੇਲ ਲਾਇਆ ਤੇ ਸਹੀ ਰਿਹਾ ਹਜੇ ਤੱਕ, ਕੱਲ੍ਹ ਦਾ ਲਾਇਆ। ਤੇ ਦੇਖਦੇ ਆ ਜੇ ਸੂਟ ਕਰ ਗਿਆ। ਪਰ ਇਹਦਾ ਇੱਕ ਚੱਕਰ ਹੈ ਕਿ ਇਹਦੇ ਨਾਲ ਵਾਲ ਬਲੈਕ ਹੁੰਦੇ ਨੇ, ਬਰਾਊਨ ਜਿਹੇ ਨਹੀਂ ਹੁੰਦੇ, ਤੇ ਮੇਰੇ ਫਿਰ ਜ਼ਿਆਦਾ ਹੀ ਬਲੈਕ ਜਿਹੇ ਲੱਗਦੇ ਨੇ, ਲੱਗਦਾ ਕਿ ਵਾਕਈ ਕਲਰ ਕੀਤਾ ਹੋਇਆ। ਤੇ ਜਿਹੜਾ ਮੈਂ ਦੂਜਾ ਲਾਉਂਦੀ ਹਾਂ ਉਹ ਨੈਚੁਰਲ ਜਿਹਾ ਸੀ, ਉਹਦੇ ਨਾਲ ਇੰਨਾ ਲੱਗਦਾ ਨਹੀਂ ਸੀ ਕਿ ਕਲਰ ਕੀਤਾ ਹੋਇਆ। ਮੈਂ ਕਿਹਾ ਦਮੂ ਆ ਗਿਆ ਤੇ ਬਸ ਦਮੂ ਵੀ ਆਉਣ ਵਾਲਾ। ਤੇ ਚਲੋ ਜੀ, ਬਣੇ ਰਹੋ ਵਲੌਗ 'ਚ, ਦਮਨ ਲਈ ਰੋਟੀ ਪਾਣੀ ਬਣਾਉਂਦੇ ਆ ਜੀ। ਇੰਸਟਾਗ੍ਰਾਮ ਤੇ ਆਪਣਾ ਜਿਹੜਾ ਭੈਣਾਂ ਦਾ ਬੁਟੀਕ ਆ, ਆਪਣੇ ਸੂਟਾਂ ਦਾ ਕੰਮ ਚੱਲ ਰਿਹਾ ਤੇ ਆਪਣਾ ਮੈਂ ਜਿਹੜਾ ਕੰਮ ਤਾਂ ਸਾਡਾ ਤਿੰਨਾਂ ਭੈਣਾਂ ਦਾ ਇਕੱਠਾ ਹੀ ਹੈ ਹਨਾ। ਤੇ ਸੂਟ ਆਪਣਾ ਸੁੱਖ ਨਾਲ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਕੰਮ ਚੱਲ ਰਿਹਾ ਤੇ ਪ੍ਰਿੰਟ ਸੂਟ ਕੁਛ ਹੁਣ ਮੈਂ ਵੀ ਇੰਸਟਾਗ੍ਰਾਮ ਤੇ ਪਾ ਰਹੀ ਹਾਂ, ਤੇ ਜ਼ਰੂਰ ਜਾ ਕੇ ਇੰਸਟਾਗ੍ਰਾਮ ਫੋਲੋ ਕਰਿਓ। ਤੇ ਜੇ ਕਿਸੇ ਮੇਰੇ ਭੈਣ ਭਰਾ ਨੂੰ ਚਾਹੀਦੇ ਹੋਣਗੇ ਤੇ ਉੱਪਰ ਨੰਬਰ ਦਿੱਤਾ ਹੋਇਆ, ਤੁਸੀਂ ਮੈਨੂੰ WhatsApp ਕਰਕੇ ਤੇ ਕੁਛ ਵੀ ਪੁੱਛ ਸਕਦੇ ਹੋ। ਤੇ ਪਹਿਲਾਂ ਮੈਂ ਸੋਚਿਆ ਸੀ ਸੂਟ ਲਿਆਵਾਂਗੀ ਮੈਂ ਪਿੰਡੋਂ ਚੱਕ ਕੇ ਤੇ ਉਹਦੀ ਮੈਂ YouTube ਤੇ ਵੀਡੀਓ ਪਾਵਾਂਗੀ, ਕਿਉਂਕਿ ਕੰਮ ਪ੍ਰਿੰਟ ਸੂਟਾਂ ਦਾ ਥੋੜ੍ਹਾ ਜ਼ਿਆਦਾ ਤੇ ਆਪਾਂ ਰਲ ਮਿਲ ਕੇ ਕਰਾਂਗੇ, ਕਿਉਂਕਿ ਅਮਨ ਕੋ ਹੈਂਡ ਵਰਕ ਦਾ ਕੰਮ ਜ਼ਿਆਦਾ ਆ ਰਿਹਾ ਤੇ ਉਹ ਕਹਿੰਦੀ ਸੀ ਥੋੜ੍ਹਾ ਚਿਰ ਤੂੰ ਇਹਨੂੰ ਸੰਭਾਲ ਇੱਥੇ ਬੈਠੀ ਹੋਈ, ਉੱਥੇ ਤਾਂ ਆਪਾਂ ਸੰਭਾਲ। ਤੇ ਮੈਂ ਸੋਚਿਆ ਚਲੋ ਠੀਕ ਹੈ, ਤੇ ਆਪਾਂ ਜਿਹੜਾ ਪ੍ਰਿੰਟ ਸੂਟ ਦਾ ਕੰਮ ਚੱਕ ਲਿਆ ਤੇ ਅਮਨ ਨੇ ਕਰ ਰਹੀ ਇਸ ਟਾਈਮ ਹੈਂਡ ਵਰਕ ਦਾ, ਥਰੈਡ ਵਰਕ ਦਾ, ਜੋ ਵੀ ਮਸ਼ੀਨ ਵਰਕ ਦਾ। ਤੇ ਜ਼ਰੂਰ ਤੁਸੀਂ ਸਪੋਰਟ ਕਰਿਓ ਕਿਉਂਕਿ ਮੇਰੇ ਵਾਸਤੇ ਨਵਾਂ, ਕਿਉਂਕਿ ਅਮਨ ਤਾਂ ਕਰ ਰਹੀ ਸੀ, ਮੇਰੇ ਵਾਸਤੇ ਨਵਾਂ, ਤੇ ਹੌਲੀ ਹੌਲੀ ਸਿੱਖਾਂਗੇ ਕੁਛ, ਨਾਲੇ ਸਿੱਖਣ ਨੂੰ ਮਿਲੇਗਾ, ਨਾਲੇ ਐਕਸਪੀਰੀਅੰਸ ਹੋਏਗਾ। ਤੇ ਜ਼ਰੂਰ ਫੋਲੋ ਕਰਿਓ ਇੰਸਟਾਗ੍ਰਾਮ ਤੇ ਤੇ ਦੱਸਿਓ ਕਿ ਤੁਹਾਨੂੰ ਕਿਵੇਂ ਲੱਗੇ ਪ੍ਰਿੰਟ ਸੂਟ। ਤੇ ਚਲੋ ਜੀ, ਮੈਂ ਦਮਨ ਦਾ ਵੇਟ ਕਰ ਲਾਂ ਤੇ ਦਮਨ ਆ ਕੇ ਦੱਸੇਗੀ ਕਿ ਮੈਂ ਕੀ ਖਾਣਾ। ਉਹ ਆ ਕੇ ਕਹਿ ਦਿੰਦੀ ਹੁੰਦੀ ਕਈ ਵਾਰ ਮੈਂ ਰੋਟੀ ਖਾਣੀ, ਕਈ ਵਾਰ ਕਹਿ ਦਿੰਦੀ ਨਹੀਂ ਖਾਣੀ, ਦੁੱਧ ਪੀਣਾ। ਬਸ ਮੈਂ ਵੀ ਉਹਦਾ ਹੀ ਵੇਟ ਕਰ ਰਹੀ ਹਾਂ, ਬਸ ਆਉਣ ਹੀ ਵਾਲੀ ਹੈ। ਤੇ ਗਰਮੀ 'ਚ ਬੁਰਾ ਹਾਲ ਹੋਇਆ ਪਿਆ। ਤੇ ਅੱਜ ਘਰ ਦੇ ਕੰਮ ਕੀਤੇ ਨੇ, ਕੱਲ੍ਹ ਕੁਝ ਕੱਪੜੇ ਪ੍ਰੈਸ ਕੀਤੇ ਸੀ, ਕੁਝ ਅੱਜ ਕੀਤੇ ਨੇ। ਤੇ ਮੈਂ ਅੱਜ ਸਵੇਰ ਦਾ ਏਸੀ ਨਹੀਂ ਲਾਇਆ, ਕੂਲਰ ਹੀ ਲਾਇਆ, ਕਿਉਂਕਿ ਏਸੀ ਥੱਲੇ ਬਹਿ ਬਹਿ ਕੇ ਨਾ ਸਾਰਾ ਦਿਨ ਜੀ ਅੱਕਿਆ ਪਿਆ।
ਤੇ ਇੱਧਰ ਜਿਹੜੇ ਕੱਪੜੇ ਧੋਤੇ ਸੀ ਸਾਰੇ ਫੋਲਡ ਕਰਕੇ ਰੱਖਤੇ ਨੇ ਆਪਾਂ ਨੇ। ਬਸ ਹੁਣ ਇਹਨਾਂ ਨੂੰ ਜਿਹੜੇ ਪ੍ਰੈਸ ਕਰਨ ਵਾਲੇ ਪ੍ਰੈਸ ਕਰਾਂਗੇ ਤੇ ਬਾਕੀ ਜਿਹੜੇ ਅਲਮਾਰੀ 'ਚ ਰੱਖਣ ਵਾਲੇ ਅਲਮਾਰੀ 'ਚ ਰੱਖਾਂਗੇ। ਔਰ ਦੀਵਾਨ ਸਾਡਾ ਭਰਿਆ ਪਿਆ ਸੀ ਕੱਪੜਿਆਂ ਦਾ, ਅੱਜ ਮੈਂ ਸਾਰਾ ਸਾਫ਼ ਕਰਤਾ। ਤੇ ਬੈੱਡ ਸ਼ੀਟ ਵੀ ਆਪਾਂ ਨੇ ਧੋਣੀ ਹੈ, ਕਿਉਂਕਿ ਸਾਡੇ ਭੈਣ ਭਰਾ ਦਾ ਕਿਸੇ ਦਾ ਕਮੈਂਟ ਨਾ ਆ ਜਾਏ ਕਿ ਬੈੱਡ ਸ਼ੀਟ ਨਹੀਂ ਧੋਤੀ, ਕਿਉਂਕਿ ਇੱਥੇ ਬਹਿੰਦਾ ਨਹੀਂ ਗਰਮੀ ਕਰਕੇ ਕੋਈ, ਨਾ ਇੱਧਰ ਸੋਫਿਆਂ ਤੇ ਬਹਿੰਦਾ ਤੇ ਨਾ ਇੱਥੇ ਕੋਈ ਬਹਿੰਦਾ, ਜ਼ਿਆਦਾਤਰ ਰਹਿੰਦੇ ਏਸੀ ਵਾਲੇ ਰੂਮ 'ਚ। ਤੇ ਅੱਜ ਏਸੀ ਲਾਇਆ ਨਹੀਂ, ਅੱਜ ਆਪਾਂ ਨੇ ਕੂਲਰ ਹੀ ਲਾਇਆ। ਟਾਈਮ ਤਿੰਨ ਵੱਜ ਕੇ ਦਸ ਮਿੰਟ ਹੋ ਗਏ ਨੇ ਤੇ ਦਮਨ ਕਈ ਵਾਰ ਸਵਾ ਤਿੰਨ ਵੀ ਆਉਂਦੀ, ਤਿੰਨ ਵੀਹ ਤੇ ਵੀ। ਅੱਜ ਦੇਖਦੇ ਹਾਂ, ਜਿਸ ਦਿਨ ਟੀਚਰਾਂ ਦੀ ਮੀਟਿੰਗ ਹੁੰਦੀ ਉਸ ਦਿਨ ਲੇਟ ਆਉਂਦੀ ਹੈ। ਜਿਹੜੀ ਵਿਚਾਰੀ ਨਾ ਲੇਟ ਹੋ ਜਾਂਦੀ, ਸਵੇਰੇ ਜਾਂਦੀ ਵੀ ਛੇਤੀ ਸੱਤ ਵਜੇ ਤੇ ਆਉਂਦੀ ਵੀ ਸਾਢੇ ਤਿੰਨ ਵਜੇ ਵੀ, ਕਈ ਵਾਰ ਉਹਨੂੰ ਸਾਢੇ ਤਿੰਨ ਵੱਜ ਜਾਂਦੇ, ਕਈ ਵਾਰ ਪੌਣੇ ਚਾਰ। ਤੇ ਜਦੋਂ ਟੀਚਰਾਂ ਦੀ ਮੀਟਿੰਗ ਹੁੰਦੀ ਤੇ ਉਹਦੇ ਕਰਕੇ ਦਮਨ ਨੂੰ ਵੀ ਲੇਟ ਆਉਣਾ ਪੈਂਦਾ ਤੇ ਕਈ ਵਾਰ ਲੇਟ ਹੋ ਜਾਂਦੀ। ਫਿਰ ਆਉਂਦਿਆਂ ਸਾਰੀ ਵਿਚਾਰੀ ਕੱਪੜੇ ਚੇਂਜ ਕਰਕੇ ਰੋਟੀ ਪਾਣੀ ਖਾ ਕੇ ਤੇ ਨਾਲ ਦੀ ਨਾਲ ਟਿਊਸ਼ਨ ਭੱਜ ਜਾਂਦੀ ਹੈ। ਬਸ ਕਹਿ ਦਿੰਦੀ ਮੰਮਾ ਮੈਂ ਥੱਕ ਗਈ। ਟਾਈਮ ਹੋ ਗਿਆ ਪੌਣੇ ਛੇ ਵਜੇ ਦਾ, ਕਿਉਂਕਿ ਆਪਾਂ ਵਿੱਚ ਵਿਚਾਲੇ ਤਾਂ ਨਹੀਂ ਮਿਲੇ ਤੇ ਦਮਨ ਨਾਲ ਸਿੱਧੀ ਟਿਊਸ਼ਨ ਹੀ ਚਲੀ ਗਈ ਤੇ ਉਹਨਾਂ ਦੀ ਵੈਨ ਉੱਧਰੋਂ ਹੀ ਲੰਘਦੀ ਤੇ ਕਹਿੰਦੀ ਮੰਮਾ ਉੱਥੇ ਨਹੀਂ ਉਤਰ ਗਈ ਮੈਂ, ਕਿਉਂਕਿ ਘਰੇ ਆਉਂਦੀ ਉਹ ਪੌਣੇ ਕੁ ਚਾਰ ਵਜੇ, ਵਿਚਾਰੀ ਸਿਰਫ ਕੱਪੜੇ ਕੁੱਪੜੇ ਚੇਂਜ ਕਰਦੀ, ਨਾਲ ਦੀ ਨਾਲ ਟਿਊਸ਼ਨ ਦਾ ਟਾਈਮ ਹੋ ਜਾਂਦਾ। ਤੇ ਉਹਦਾ ਫਿਰ ਉਹਨੂੰ ਫੋਨ ਆਇਆ ਦਮਨ ਦਾ, ਕਹਿੰਦੀ ਮੰਮਾ ਮੈਂ ਉੱਥੇ ਟਿਊਸ਼ਨ ਚਲੀ ਗਈ ਤੇ ਮੈਂ ਵੇਟ ਕਰਦੀ ਹਾਂ। ਤੇ ਵਿਚਾਰੀ ਨੇ ਅੱਜ ਰੋਟੀ ਵੀ ਨਹੀਂ ਖਾਧੀ, ਪਤਾ ਨਹੀਂ ਭੁੱਖ ਲੱਗੀ ਹੋਣੀ ਹੈ। ਤੇ ਹੁਣ ਟਾਈਮ ਪੌਣੇ ਛੇ ਦਾ, ਬਸ ਮੈਂ ਚੱਲੀ ਹਾਂ ਦਮਨ ਨੂੰ ਲੈਣ ਵਾਸਤੇ ਤੇ ਆਉਂਦੀ ਹੈ ਦਮਨ। ਬਾਕੀ ਦੇਖਦੇ ਹਾਂ ਉਹਨੂੰ ਕਿੰਨੀ ਵਿਚਾਰੀ ਨੂੰ ਭੁੱਖ ਲੱਗੀ, ਰੋਟੀ ਰੋਟੀ ਮੈਂ ਬਣਾ ਕੇ ਦੇਣੀ ਆ ਉਹਨੂੰ। ਤੇ ਕਹਿੰਦੀ ਸੀ ਮੰਮਾ ਤੁਸੀਂ ਛੇ ਕੁ ਵਜੇ ਆ ਜਾਇਓ, ਸਰ ਦਾ ਫੋਨ ਆਇਆ ਸੀ, ਸਰ ਦੇ ਫੋਨ ਤੋਂ ਫੋਨ ਕੀਤਾ ਸੀ ਦਮਨ ਨੇ, ਕਹਿੰਦੀ ਛੇ ਕੁ ਵਜੇ ਆ ਜਾਇਓ। ਤੇ ਬਸ ਮੈਂ ਵੀ ਪੌਣੇ ਛੇ ਹੋਏ ਨੇ ਨਿਕਲਦਿਆਂ, ਕਿਉਂਕਿ ਬਾਜ਼ਾਰ 'ਚ ਨਾ ਕਾਫੀ ਟ੍ਰੈਫਿਕ ਹੁੰਦੀ ਹੈ ਤੇ ਟਿਊਸ਼ਨ ਉਹਦੀ ਦੂਰ ਹੈ। ਤੇ ਮੈਂ ਚੱਲੀ ਹਾਂ ਲੈਣ, ਸਕੂਟਰੀ ਚਾਬੀ ਨੀ ਲੱਭ ਰਹੀ ਤੇ ਗਰਮੀ ਇੰਨੀ ਹੈ, ਜੀਅ ਨਹੀਂ ਕਰਦਾ ਨਿਕਲਣ ਨੂੰ। ਚਲੋ ਮੈਂ ਦਮਨ ਨੂੰ ਲੈਵਾਂ, ਆ ਕੇ ਮਿਲਦੇ ਹਾਂ। ਸਾਡਾ ਦਮੂ ਆ ਗਿਆ ਟਿਊਸ਼ਨ ਤੋਂ ਤੇ ਦਮੂ ਆਉਂਦਾ ਹੋਇਆ ਚੀਜ਼ੀ ਲੈ ਕੇ ਆਇਆ ਤੇ ਬਾਹਰ ਹਵਾ ਚੱਲ ਰਹੀ ਹੈ ਤੇ ਮੈਂ ਕਿਹਾ ਦਮੂ ਬਾਹਰ ਬਹਿੰਦੇ ਹਾਂ ਆਪਾਂ। ਦਮੂ ਸਤਿ ਸ਼੍ਰੀ ਅਕਾਲ, ਤੁਸੀਂ ਟਿਊਸ਼ਨ ਤੋਂ ਉੱਧਰ ਉੱਧਰ ਸਕੂਲ ਤੋਂ ਉੱਧਰ ਤੁਰ ਗਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਥੱਕ ਗਿਆ ਮੇਰਾ ਪੁੱਤਰ, ਭੁੱਖਾ, ਚੱਲ ਖਾ ਲਓ ਪਹਿਲਾਂ ਚੀਜ਼ੀ।
ਸਕੂਲ ਵਾਲੀ ਟ੍ਰਿਪ ਲੈ ਕੇ ਜਾ ਰਹੇ ਨਾਸਾ ਦੀ।
ਨਾਸਾ ਜਾ ਰਹੇ ਜਾ?
ਅਮਰੀਕਾ।
ਹੂੰ।
ਜਾ ਤਾਂ ਐਂ ਕਹਿ ਰਹੇ ਹੋ ਜਿਵੇਂ ਫੀਸ ਬਸ ਸੱਤ ਹਜ਼ਾਰ।
ਚਲੋ ਕੋਈ ਗੱਲ ਨਹੀਂ, ਘੁੰਮ ਆਓਗੇ, ਐਕਸਪੀਰੀਅੰਸ ਹੋ ਜਾਊਗਾ।
ਦਸ ਹਜ਼ਾਰ ਹੈ।
ਹੂੰ।
ਪੈਸੇ ਦੇ ਦਿਓ, ਮੈਂ ਘੁੰਮੂ।
ਅਮਰੀਕਾ ਦਾ ਵੀਜ਼ਾ ਲੱਗ ਜਾਣਾ ਦਮੂ ਦਾ ਹੈ, ਪੈਸੇ ਦੇ ਦਾਂਗੇ।
ਐਰੋਪਲੇਨ 'ਤੇ ਜਾਣਾ।
ਕੋਈ ਨਾ, ਪਾਪਾ ਹੁੰਦੇ ਪੁੱਛਦੇ ਆ ਫਿਰ।
ਹੂੰ।
ਠੀਕ ਹੈ, ਐਰੋਪਲੇਨ ਤੇ ਜਾਣਾ, ਹੋਰ ਗਾਂ ਗੱਡੇ ਤੇ ਜਾਣਾ? ਅਮਰੀਕਾ ਗੱਡੇ ਤੇ ਥੋੜੀ ਜਾਣਾ, ਐਰੋਪਲੇਨ 'ਚ ਜਾਣਾ। ਦਮੂ ਦੀਆਂ ਗੱਲਾਂ ਸੁਣ ਲਓ, ਕਹਿੰਦੀ ਐਰੋਪਲੇਨ 'ਚ ਜਾਣਾ।
ਤੁਸੀਂ ਤਾਂ ਦੇਖੋ ਗੇੜਾ ਲਾਇਆ ਐਰੋਪਲੇਨ ਦਾ, ਮੈਨੂੰ ਤੁਸੀਂ ਲੈ ਕੇ ਨਹੀਂ ਜਾ ਰਹੇ ਐਰੋਪਲੇਨ ਤੇ। ਹੁਣ ਸਕੂਲ ਵਾਲੇ ਲੈ ਕੇ ਜਾ ਰਹੇ ਨੇ, ਉੱਥੇ ਤਾਂ ਜਾਣ ਦਿਓ।
ਨਹੀਂ। ਹਾਂ, ਕੋਈ ਨਾ ਕੋਈ ਨਾ, ਦੱਸਿਓ ਕਮੈਂਟ ਕਰਕੇ ਦਮੂ ਨੂੰ ਭੇਜੀਏ ਕਿ ਨਾ ਭੇਜੀਏ ਹੈ। ਜਿਵੇਂ ਦਮੂ ਕਹੇਗਾ ਉਵੇਂ ਹੀ ਕਰਾਂਗੇ। ਠੀਕ ਹੈ ਦਮੂ?
ਹਵਾ ਚੱਲ ਰਹੀ ਸੀ, ਅਸੀਂ ਬਾਹਰ ਬੈਠੀਆਂ ਤਾਂ ਹਵਾ ਬੰਦ ਹੋ ਗਈ।
ਤੇ ਊੜਾ ਆੜਾ ਫਿਲਮ 'ਚ ਨਹੀਂ ਆਏ ਸੀਗੇ?
ਹੂੰ ਹੂੰ ਹੂੰ
ਨਾਸਾ, ਉਹ ਕਹਿੰਦਾ ਮੈਂ ਤਾਂ ਨਾਸਾ ਜਾ ਕੇ ਇੱਧਰ ਉੱਧਰ ਹੋ ਜਾਣਾ ਹੈ।
ਹਾਂ, ਕਿਤੇ ਤੁਸੀਂ ਵੀ ਨਾ ਇੱਧਰ ਉੱਧਰ ਹੋ ਜਾਓ ਉੱਥੇ,
ਹੋ ਜਾਣਾ ਮੈਂ ਤਾਂ।
ਤਾਂ ਟੀਚਰਾਂ ਨੂੰ ਫੜ ਲੈਣਾ ਉਹਨਾਂ ਨੇ। ਹੈਂ?
ਕੇਸ ਆਈ ਹੋਇਆ ਸੀ ਇੱਕ ਮੁੰਡਾ ਭੱਜ ਗਿਆ ਸੀਗਾ, ਕੈਨੇਡਾ ਲੈ ਕੇ ਗਏ ਸੀ ਪਤਾ ਨਹੀਂ ਕਿੱਥੇ।
ਹੂੰ ਹੂੰ ਹੂੰ
ਪਾਸਪੋਰਟ ਉਹ 'ਚ ਸੁੱਟਤਾ ਓਸ਼ਨ 'ਚ।
ਇਹੋ ਜਿਹੇ ਕੰਮ ਨਹੀਂ ਕਰੀਦੇ ਪੁੱਤ।
ਚਲੋ ਆਪਾਂ ਕਿਹੜਾ ਕਰਨ ਲੱਗੇ ਆ।
ਤੇ ਖਾ ਪੀ ਕੇ ਦਮਨ, ਤੇ ਦਮਨ ਨੂੰ ਮੈਂ ਕਿਹਾ ਚਾਹ ਬਣਾ ਲੈਣੀ ਆ, ਮੈਂ ਵੀ ਨਹੀਂ ਚਾਹ ਪੀਤੀ। ਦਮਨ ਕਹਿੰਦੀ ਨਹੀਂ ਮੈਂ ਨਹੀਂ ਚਾਹ ਪੀਣੀ। ਤੇ ਦਮਨ ਲੰਮੇ ਪੈ ਗਈ ਆਰਾਮ ਨਾਲ, ਕਹਿੰਦੀ ਮੈਂ ਰੈਸਟ ਕਰਨੀ, ਥੱਕ ਗਈ ਹਾਂ। ਤੇ ਇੱਧਰ ਆਪਾਂ ਰਾਤ ਲਈ ਸਬਜ਼ੀ ਕੱਟ ਰਹੇ ਹਾਂ। ਅੱਜ ਬਣਾਉਣਾ ਆਪਾਂ ਨੇ ਕੱਦਾ। ਕੱਦਾ ਮੇਰੇ ਵਾਲ ਤਾਂ ਦੇਖ ਕਿੱਧਰ ਜਾਂਦੇ ਨੇ, ਹਵਾ ਨਾਲ ਉੱਡ ਉੱਡ ਕੇ ਅੱਗੇ ਆ ਜਾਂਦੇ ਨੇ।
ਉਧਰੋਂ ਸਾਰੇ ਹਾਂ।
ਬਾਲੇ ਛੋਟੇ ਛੋਟੇ ਨੇ, ਬਾਲੇ ਛੋਟੇ ਛੋਟੇ ਨੇ ਅੱਗੇ ਅੱਗੇ ਵਾਲ।
ਮੇਰੇ ਵੀ ਐਵੇਂ ਹੀ ਨੇ ਅੱਗੇ।
ਹੂੰ ਤੇ ਰਾਤ ਦੀ
ਉਹ ਯਾਦ ਹੈ ਜਿਹੜੇ ਮੇਰੇ ਉੱਥੇ ਬਠਿੰਡੇ ਮੈਮ ਹੁੰਦੇ ਸੀ ਆਰਮੀ ਪਬਲਿਕ ਸਕੂਲ ਚ, ਬੱਗਾ ਮੈਮ, ਉਹਨਾਂ ਦੇ ਵੀ ਤੁਹਾਡੇ ਵਾਂਗੂ ਹੀ ਵਾਲ ਸੀਗੇ।
ਹਾਂ ਹਾਂ, ਉਹਨਾਂ ਦੇ ਵੀ ਮੇਰੇ ਵਾਂਗੂ ਹੀ। ਤੇ ਅੱਜ ਬਣਾਵਾਂਗੇ ਆਪਾਂ ਕੱਦੂ, ਪਰ ਦੁੱਧ ਨਹੀਂ ਪਾਣਾ ਅਸੀਂ, ਬਸ ਐਂ ਟਮਾਟਰ ਤੇ ਹਰੀਆਂ ਮਿਰਚਾਂ, ਕਾਲੀ ਮਿਰਚ ਪਾ ਕੇ ਬਣਾਵਾਂਗੇ। ਕਰਾਰਾ ਜਿਹਾ ਜੇ ਬਣ ਗਿਆ ਕਰਾਰਾ, ਮੈਨੂੰ ਐ ਕਿ ਅੰਦਰੋਂ ਕਿਤੇ ਖਰਾਬ ਨਾ ਨਿਕਲੇ। ਕੱਦੂ ਅੱਸੀ ਰੁਪਏ ਕਿਲੋ ਦਿੱਤਾ।
ਅੱਛਾ, ਇੰਨਾ ਸਸਤਾ?
ਹੋਰ ਆ ਤੁਹਾਨੂੰ ਤਾਂ ਨਹੀਂ ਪਤਾ ਇਹਨਾਂ ਚੀਜ਼ਾਂ ਦਾ ਸਸਤਾ ਹੈ ਕਿ ਮਹਿੰਗਾ, ਬੱਚਿਆਂ ਨੂੰ ਕੀ ਪਤਾ ਹੈ। ਇਹ ਸਸਤਾ ਹੈ ਦਮੂ, ਤੇਰਾ ਮਤਲਬ ਸੌ ਰੁਪਏ ਹੋਣਾ ਚਾਹੀਦਾ ਸੀ।
ਲੈ ਹੋਰ ਹੋਰ।
ਹੈਂ? ਵਾਹ ਤੇਰੇ, ਕਹਿੰਦੀ ਸੌ ਰੁਪਏ ਕੱਦੂ ਹੋਣਾ ਚਾਹੀਦਾ।
ਅੱਗੇ ਬੱਦਲ ਦੇਖੋ ਕਿੰਨੇ ਸੋਹਣੇ ਨੇ, ਤੌਬਾ ਤੌਬਾ।
ਹਵਾ ਚੱਲ ਰਹੀ ਹੈ ਠੰਡੀ ਤੇ ਬੱਦਲ ਵੀ ਹੋਇਆ, ਪਰ ਮੀਂਹ ਉੱਥੇ ਤਾਂ ਬਾਜ਼ਾਰ 'ਚ ਆਪਾਂ ਨੂੰ ਮੀਂਹ ਆ ਗਿਆ ਸੀ ਜਦੋਂ ਦਮਨ ਨੂੰ ਲੈਣ ਗਈ ਹਾਂ ਮੈਂ। ਮੈਨੂੰ ਲੱਗਿਆ ਮੈਂ ਹਲਾ ਦਮਨ ਕਹਿੰਦੀ ਮੰਮਾ ਛੇਤੀ ਕਰੋ ਭੱਜ ਲਓ, ਮੀਂਹ ਆ ਗਿਆ, ਮੀਂਹ ਆ ਗਿਆ, ਤੇ ਮੀਂਹ ਆਇਆ ਨਹੀਂ।
ਸਹੀ ਗੱਲ ਹੈ।
ਹੂੰ
ਸਹੀ ਗੱਲ ਹੈ।
ਟਾਈਮ ਹੋ ਗਿਆ ਸੱਤ ਵਜੇ ਦਾ। ਮੈਂ ਦਮਨ ਨੂੰ ਲੈਣ ਗਈ ਹਾਂ ਛੇ ਵਜੇ, ਤੇ ਮੈਂ ਦਮਨ ਨੂੰ ਫੋਨ ਕਰੀ ਗਈ ਸਰ ਦੇ ਫੋਨ ਤੇ, ਸਰ ਨੇ ਫੋਨ ਚੱਕਿਆ ਨਹੀਂ ਹੈਗਾ, ਤੇ ਮੈਂ ਬਾਹਰ ਖੜੀ ਸੀ। ਸਾਢੇ ਛੇ ਦਮਨ ਬਾਹਰ ਆਈ ਅੰਦਰੋਂ। ਸਰ ਦਾ ਮੁੰਡਾ ਸੀ ਦਮਨ
ਕਿਹੜਾ?
ਆਏ ਸੀ, ਕਹਿੰਦੇ ਅੰਦਰ ਆ ਕੇ ਬੈਠ ਜਾਓ ਹਜੇ।
ਹਾਂ ਹਾਂ, ਮੁੰਡਾ ਹੀ ਸੀ।
ਮੈਂ ਕਿਹਾ ਤੂੰ ਪੁੱਛ ਕੇ ਆ ਦਮਨ ਨੂੰ ਕਿੰਨੇ ਵਜੇ ਛੁੱਟੀ ਹੋਣੀ ਹੈ। ਕਹਿੰਦਾ ਹਜੇ ਵੇਟ ਕਰੋ। ਹੁਣ ਕੱਦੂ ਧੋ ਲਿਆ ਮੈਂ, ਧੋ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੈਗੀ ਨੈਕਸਟ ਮਾਰਨਿੰਗ, ਤੇ ਉਸ ਤੋਂ ਬਾਅਦ ਕੱਲ ਤੋਂ ਬਾਅਦ ਆਪਾਂ ਵਲੌਗ ਨਹੀਂ ਸ਼ੂਟ ਕੀਤਾ। ਜਦੋਂ ਅਸੀਂ ਗਏ ਸੀ ਦਮਨ ਨੂੰ ਲੈਣ ਸਕੂਲ ਤੋਂ ਗਈ, ਤੇ ਉਸ ਤੋਂ ਬਾਅਦ ਵਲੌਗ ਹੀ ਨਹੀਂ ਸ਼ੂਟ ਕੀਤਾ। ਬਸ ਆ ਕੇ ਤੇ ਰੋਟੀ ਰੋਟੀ ਬਣਾਉਣ ਲੱਗ ਪਏ, ਤੇ ਹੁਣ ਹੈਗੀ ਜੀ ਨੈਕਸਟ ਮਾਰਨਿੰਗ ਤੇ ਟਾਈਮ ਹੋ ਗਿਆ ਸਾਢੇ ਛੇ ਵਜੇ ਦਾ, ਤੇ ਦਮਨ ਵੀ ਰੈਡੀ ਹੋ ਗਿਆ ਸਾਡਾ। ਦਮਨ ਬਸ ਆ ਰਿਹਾ, ਤੇ ਮੈਂ ਵੀ ਦਮਨ ਦਾ ਟਿਫਨ ਬਣਾ ਕੇ ਚਾਹ ਪੀਣ ਲੱਗੀ ਸੀ। ਤੇ ਰਾਤ ਦਾ ਮੌਸਮ ਜਿਹੜਾ, ਰਾਤ ਦਾ ਮੀਂਹ ਸ਼ੁਰੂ ਹੋਇਆ ਸੀ ਚਾਰ ਤਿੰਨ ਚਾਰ ਕੁ ਵਜੇ, ਤੇ ਬਹੁਤ ਸੋਹਣਾ ਠੰਡਾ ਹੋ ਗਿਆ, ਤੇ ਅੱਜ ਅਸੀਂ ਪੱਖਿਆਂ ਥੱਲੇ ਬੈਠੇ ਹਾਂ। ਤੇ ਬਸ ਮੈਂ ਵੀ ਟਿਫਨ ਟਿਫਨ ਬਣਾ ਲਿਆ ਵਾ, ਦਮਨ ਨੇ ਵੀ ਰੋਟੀ ਖਾ ਲਈ। ਤੇ ਹੁਣ ਲੱਗਿਆ ਵਲੌਗ ਆਪਾਂ ਕੰਟੀਨਿਊ ਕਰਨ ਇੱਥੋਂ।
ਅਵਤਾਰ ਗਏ ਹੋਏ ਨੇ ਸੈਰ ਕਰਨ। ਅਵਤਾਰ ਨੇ ਆਉਣਾ ਸੱਤ ਵਜੇ ਤੇ ਉਹ ਥੱਲੇ ਹੀ ਰੁਕ ਜਾਂਦੇ ਨੇ, ਦਮਨ ਦਾ ਵੇਟ ਕਰਦੇ ਨੇ ਵੀ ਦਮਨ ਨਹੀਂ ਜਾਂਦੀ ਸੱਤ ਵਜੇ। ਚਾਹ ਠੰਡੀ ਹੋ ਗਈ ਦਮਨ ਮੇਰੀ। ਹੈਂ, ਉੱਤੇ ਪੱਖਾ ਚੱਲ ਰਿਹਾ ਸੀ ਤੇ ਚਾਹ ਮੈਂ ਥੋੜੀ ਲਿਆਈ ਵੀ ਠੰਡੀ ਕਰਕੇ, ਤਾਂ ਕਰਕੇ। ਚਲ ਆ ਜਾ, ਕੰਘੀ ਕਰਾਂ। ਦਮਨ ਦੀ ਕੱਲ ਮੈਂ ਫਰੈਂਚ ਕੀਤੀ, ਦਮਨ ਦੀ ਕੱਲ ਗੁੱਤ ਫਰੈਂਚ ਕੀਤੀ, ਦਮਨ ਨੂੰ ਸੋਹਣੀ ਲੱਗੀ, ਕਹਿੰਦੀ ਮੰਮਾ ਅੱਜ ਵੀ ਫਰੈਂਚ ਕਰ ਦੋ। ਆ ਜਾ ਬੱਚੜੇ, ਟਾਈਮ ਹੋ ਗਿਆ, ਆ ਜਾ। ਚਾਹ ਪੀ ਕੇ ਗਰਮੀ ਹੁੰਦੀ ਹੈ। ਠੀਕ ਹੈ, ਮੈਨੂੰ ਕੰਮ ਕੱਢ ਕੇ ਦੇ ਜਾ ਹਿੰਦੀ ਦਾ, ਮੈਂ ਪਿੱਛੋਂ ਤੇਰਾ ਕਰ ਦਾਂਗੀ। ਦਮਨ ਦਾ ਇੰਨਾ ਕੰਮ ਪੈਂਡਿੰਗ ਪਿਆ ਨਾ, ਇੰਨਾ ਕੰਮ ਪੈਂਡਿੰਗ ਪਿਆ, ਤੇ ਕਹਿੰਦੀ ਮੰਮਾ ਮੇਰੀ ਹੈਲਪ ਕਰ ਦਿਓ, ਹਿੰਦੀ ਦਾ ਕੰਮ ਬਹੁਤ ਪਿਆ। ਤੇ ਮੈਂ ਕਿਹਾ ਮੈਂ ਸਾਰਾ ਦਿਨ ਵਿਹਲੀ ਹੀ ਹੋਣਾ, ਬਸ ਕੰਮ ਆਪਣੇ ਖਤਮ ਹੋ ਜਾਣੇ ਨੌ ਕੁ ਵਜੇ ਘਰ ਦੇ, ਤੇ ਫਿਰ ਮੈਂ ਦਮਨ ਦਾ ਕੰਮ ਕਰ ਦਾਂਗੀ। ਲੈ ਆ ਬੱਚਾ, ਮੈਨੂੰ ਕੱਢ ਕੇ ਨਾ ਇੱਥੇ ਰੱਖ ਜਾ ਬਾਹਰ। ਬਾਹਰ ਦੇਖੋ, ਰਾਤ ਦਾ ਮੀਂਹ ਪਿਆ ਤੇ ਮੌਸਮ ਠੰਡਾ, ਹਜੇ ਸੂਰਜ ਨਿਕਲਿਆ ਨਹੀਂ, ਬੱਦਲ ਹਜੇ ਵੀ ਹੈ, ਪਰ ਹੁਣ ਨਹੀਂ ਪੈਣਾ, ਹੁਣ ਤਾਂ ਧੁੱਪ ਚੜ ਜਾਣੀ ਹੈ। ਕੀ ਲੱਭ ਰਹੇ ਦਮਨ?
ਮੈਂ ਉਹ ਫਾਈਲਾਂ ਰੱਖ ਰਹੀ ਸੀ ਆਪਣੀਆਂ ਬਾਹਰ।
ਅੱਛਾ, ਚਲਾਓ, ਪਹਿਲਾਂ ਕੰਘੀ ਕਰਾਓ ਬੱਚੇ, ਲੇਟ ਹੋ ਜਾਓਗੇ ਫਿਰ। ਫਾਈਲਾਂ ਸੰਭਾਲ ਕੇ ਰੱਖ ਰਹੇ ਸੀ। ਆ ਜਾਓ।
ਯਾਰ, ਇਹ 'ਚ ਟਿਫਨ ਆ ਜਾਊਗਾ?
ਟਿਫਨ ਹਾਂ ਆ ਜਾਊਗਾ।
ਯਾਰ, ਜੇ ਇੱਥੇ ਰੱਖਿਆ ਤਾਂ ਕਾਪੀਆਂ ਵੀ ਖਰਾਬ ਹੋ ਜਾਣ।
ਬਾ ਬੈਗ ਨਾ ਕੱਲ ਦੀ ਦਮਨ ਨੇ ਬੈਗ ਦੇ ਵਿੱਚ ਪਤਾ ਨਹੀਂ ਸਬਜ਼ੀ ਡੋਲਤੀ, ਉਹ ਸਾਰਾ ਖਰਾਬ ਹੋ ਗਿਆ।
ਚਲ।
ਚੌਲ ਡੋਲਤੇ, ਦੇਖ ਲਓ ਇਹਦੇ ਕੰਮ। ਤੇ ਉਹ ਮੈਂ ਬੈਗ ਮੈਂ ਧੋਣਾ। ਆ ਜਾਣਾ ਬੱਚੇ, ਆ ਜਾਣਾ। ਇਹ ਹੈਗਾ ਦੀਦੀ ਦਾ ਬੈਗ।
ਉਹ ਟਿਊਸ਼ਨ ਦਾ ਕੀ ਕੀ ਹੈ ਸਮਾਨ ਮੇਰਾ?
ਟਿਊਸ਼ਨ ਦਾ ਵੀ। ਅੱਛਾ, ਸਿੱਧਾ ਟਿਊਸ਼ਨ ਜਾਣਾ? ਨਹੀਂ ਬੱਚੇ, ਭੁੱਖੇ ਹੋ, ਘਰੇ ਆਇਆ ਕਰੋ।
ਨਹੀਂ, ਉਹ ਚਿਪਸ ਖਾ ਲੈਂਦੇ ਆ।
ਚਿਪਸ ਨਾਲ ਕਿਤੇ ਢਿੱਡ ਭਰਦੇ ਨੇ?
ਭਰ ਜਾਂਦੇ ਨੇ।
ਭਰ ਜਾਂਦੇ ਨੇ।
ਵੀ ਨਹੀਂ ਚਾਹੀਦੀ ਆ, ਵੀ ਨਹੀਂ ਚਾਹੀਦੀ ਆ।
ਹਿੰਦੀ ਦਾ ਕੰਮ ਕੱਢਤਾ ਬਾਹਰ?
ਕਰ
ਲੈ ਬੈਗ ਮੈਨੂੰ ਫੜਾ ਦਿਓ, ਮੈਂ ਨਾ ਮਸ਼ੀਨ ਲਾ ਦਾਂ, ਬਸ ਧੋ ਦਾਂ।
ਯਾਰ ਜੀ, ਮੈਮ ਬੋਲੇ ਕਾਪੀ ਕਿੱਥੇ ਆ?
ਚਲ ਲੱਭੋ ਫਟਾਫਟ, ਆ ਜਾਓ ਫਟਾਫਟ, ਕੰਘੀ ਕਰਾਂ, ਟਾਈਮ ਹੋ ਗਿਆ। ਟਾਈਮ ਚਲੋ ਪੌਣੇ ਸੱਤ ਹੋ ਗਏ। ਹਾਂ ਹਾਂ ਕਰ ਦਾਂਗੀ, ਮੈਂ ਵਿਹਲੀ ਆ ਸਾਰਾ ਦਿਨ। ਚਲੋ ਦਮਨ, ਆ ਟਿਫਨ ਪੈਕ ਹੋ ਗਿਆ ਤੁਹਾਡਾ। ਇੰਨਾ ਟਾਈਮ ਅੱਜ ਲੇਟ ਨਹੀਂ ਹੋ ਗਏ?
ਨਾ ਨਾ।
ਚਲੋ ਬੈਠੋ, ਇੱਥੇ ਕਰਦੇ ਦਮੂ ਦੀ ਕੰਘੀ।
ਫੋਰਟੀ ਫਾਈਵ ਹੋਏ ਨੇ, ਦਸ ਮਿੰਟ ਪਏ ਨੇ। ਕਿਤੇ ਤੇਲ ਲਾ ਕੇ ਤੁਸੀਂ ਚਿਪਕੂ ਨਾ ਬਣਾ ਦਿਓ ਮੇਰੇ ਸਿਰ।
ਦਮਨ ਤੇ ਨਹੀਂ ਨਹੀਂ, ਤੇਲ ਤੇਰੇ ਸਿਰ ਚ ਲਾਇਆ ਹੀ ਨਹੀਂ ਜਿੱਦਾਂ ਦਾ ਸਿਰ ਧੋਤਾ ਤੂੰ। ਉਹ ਆ ਕਿੱਧਰ ਗਿਆ ਤੇਲ? ਥੋੜਾ ਲਾ ਦੇਣੀ ਆ। ਕਿਉਂ
ਮੈਂ ਜਦੋਂ ਦੇ ਵਾਲ ਕਟਾਏ ਨੇ, ਮੈਂ ਕਦੇ ਵੀ ਨਹੀਂ ਲਾਇਆ ਤੇਲ।
ਵਾਲ ਕਟਾਣੇ ਹੀ ਨਹੀਂ ਬਸ ਹੁਣ। ਉਦੋਂ ਵੀ ਤੂੰ ਜਿੱਦ ਕਰਕੇ ਕਹਿ ਤਾ ਮੇਰੇ ਝੜਦੇ ਨੇ, ਤਾਂ ਕਟਾ ਕੇ ਮੈਂ ਹੁਣ ਨਹੀਂ ਕਟਾਣੇ ਵਾਲ, ਚੰਗਾ? ਬਸ ਇੰਨਾ ਹੀ ਤੇਲ ਲਾਵਾਂਗੇ, ਠੀਕ ਹੈ? ਪਤਾ ਕੀ, ਇਹਦੇ ਨਾਲ ਰੁੱਖਾਪਣ ਜਿਹਾ ਦੂਰ ਹੋ ਜਾਂਦਾ।
ਹਾਂ, ਬਹੁਤ ਹੈ, ਬਹੁਤ ਹੈ। ਨੀਚੇ ਨਾ ਲਾਓ।
ਤੇਲ ਪੁੱਤ, ਅਸੀਂ ਨਾ ਕਦੇ ਵੀ ਜਦੋਂ ਛੋਟੇ ਹੁੰਦੇ ਸੀ ਤੇਲ ਤੋਂ ਬਿਨਾਂ ਨਹੀਂ ਕਦੇ ਸਿਰ ਰੱਖਿਆ। ਡੇਲੀ ਤੇਲ ਲੱਗਦਾ ਸੀ ਸਿਰ ਨੂੰ, ਡੇਲੀ, ਤਾਂ ਹੀ ਤਾਂ ਵਾਲ ਹਨ ਏਡੇ ਏਡੇ ਵਧੀਆ। ਅੱਜ ਕੱਲ੍ਹ ਤਾਂ ਇੰਨਾ ਉਹ ਹੋ ਗਿਆ ਫੈਸ਼ਨ ਕਿ ਅੱਜ ਕੱਲ੍ਹ ਤੇਲ ਹੀ ਨਹੀਂ ਲਾਉਂਦਾ ਕੋਈ।
ਆਏ।
ਯਾਰ, ਅੱਖਾਂ ਕਿਉਂ ਨਹੀਂ ਖੁੱਲ ਰਹੀਆਂ ਮੇਰੀਆਂ?
ਅੱਖਾਂ ਸੁਸਤੀ ਹੈ। ਚੰਗੀ ਤਰ੍ਹਾਂ ਅਹ, ਨਹਾਇਆ ਕਰੋ ਨਾ, ਪਾਣੀ ਪਾ ਕੇ ਮੂੰਹ ਤੇ ਚੰਗੀ ਤਰ੍ਹਾਂ।
ਚੰਗੀ ਤਰ੍ਹਾਂ ਨਹਾਨੀ ਆ।
ਇੱਧਰ ਮੇਰੇ ਵੱਲ ਘੁੰਮ, ਮੇਰੇ ਵੱਲ ਘੁੰਮ ਥੋੜਾ ਜਿਹਾ। ਹਾਂ, ਮੇਰੇ ਕੋ ਨਾ ਇੰਨੀ ਵਧੀਆ ਹੁੰਦੀ ਨਹੀਂ ਦਮਨ ਗੁੱਤ। ਚਲੋ ਕੱਲ ਨਾਲ ਕੋਸ਼ਿਸ਼ ਕਰਦੀ ਹਾਂ। ਕੱਲ ਤਾਂ ਠੀਕ ਸੀ ਕੱਲ, ਪਰ ਅੱਜ ਜ਼ਿਆਦਾ ਵਧੀਆ ਕਰਦੀ ਹਾਂ ਹਨਾ।
ਹੂੰ ਕੱਲ ਤਾਂ ਬਹੁਤ ਘੈਂਟ ਹੋਈ ਸੀ।
ਘੈਂਟ ਹੋਈ ਸੀ ਕੱਲ ਤਾਂ, ਵਾਲਾਂ ਨੂੰ ਤੇਲ ਵੀ ਨਹੀਂ ਲੱਗਾ।
ਪੂਰੀ ਟਾਈਟ ਕਰੋ, ਕੱਲ ਢਿੱਲੀ ਕਰਦੀ ਸੀ, ਉਹ ਵਾਲ ਖੁੱਲੀ ਜਾਂਦੇ ਸੀਗੇ।
ਕਲਿੱਪ ਲੱਗਣਗੇ ਨਾ ਫੇਰ ਟਾਈਟ ਹੋਊਗੀ।
ਅੱਗੇ ਮੇਰੇ ਦੋਸਤ ਮੈਨੂੰ ਮਾਰ ਮਾਰ ਹੀ ਮਰ ਚੱਲੇ ਨੇ।
ਕਿਉਂ?
ਪਿੱਛੇ ਕਦੇ ਮਾਰ ਜਾਂਦੇ ਨੇ, ਉਹ ਵਾਲ ਖਿੱਲਰ ਜਾਂਦੇ ਨੇ ਸਾਰੇ।
ਇਹ ਮਾਰਨ ਦਾ ਕੀ ਮਤਲਬ?
ਉਹੀ ਬਸ ਤੰਗ ਕਰਦੇ ਨੇ, ਪਤਾ ਦਮਨ ਖਿੱਝ ਜਾਂਦੀ ਹੈ।
ਅੱਛਾ। ਹੂੰ।
ਉਹ ਤਾਂ ਪੂਰੀ ਬੰਦੇ ਦਾ ਤਰੈ ਕਢਾ ਦਿੰਦੀ ਸੀ, ਬੰਦੇ ਦੇ ਤਰਲੇ ਕਢਾਉਂਦੀ ਸੀ ਪਹਿਲਾਂ। ਫੇਰ ਮੈਨੂੰ
ਦਮਨ, ਤੇਰਾ ਵਾਈਟ ਵਾਲ ਆ ਗਿਆ। ਆ ਦੇ, ਇੱਕ ਹੋਰ ਆ ਗਿਆ ਵਾਈਟ। ਇਹ ਆ ਦੇਖ, ਆ ਵਾਈਟ ਵਾਲ ਹੈ।
ਯਾਰ, ਕਿਉਂ ਆ ਰਹੇ ਨੇ ਮੰਮਾ ਇਹ?
ਬੇਟਾ, ਮੈਨੂੰ ਨਾ ਪਤਾ ਕੀ, ਅੱਜ ਕੱਲ ਤਾਂ ਛੋਟੇ ਛੋਟੇ ਬੱਚੇ ਨੂੰ ਲੂਣ ਵਾਲੇ ਹੱਥ ਨਾਲ ਨਹੀਂ ਹੁੰਦਾ, ਕਈ ਵਾਰ ਕੋਈ ਵੀਕਨੈਸ ਹੁੰਦੀ, ਉਹਦੇ ਕਰਕੇ ਵੀ ਹੁੰਦਾ।
ਮੈਂ ਤਾਂ ਨੂਨ ਵਾਲੇ ਹੱਥ ਵੀ ਨਹੀਂ ਲਾਏ।
ਬਾਕੀ ਬਾਕੀ ਅੱਜ ਕੱਲ ਦਾ ਇਹ ਆ ਕਿ ਸਭ ਨੂੰ ਆਈ ਜਾਂਦੇ ਨੇ ਵਾਈਟ ਵਾਲ।
ਮੈਨੂੰ ਉਹ ਵੀ ਵੀਕਨੈਸ।
ਇਹਦੇ ਨੇ ਆਹ
ਆਹ ਟਾਈਟ ਨਹੀਂ ਹੈਗੀ ਮੰਮਾ, ਸਾਈਡ ਤੇ ਕਿਵੇਂ ਕਰਿਓ ਆਹ ਵਾਲੀ।
ਹੁਣ ਦੇਖ, ਹੁਣ ਸਹੀ ਹੈ ਨਾ?
ਹਾਂ, ਟਾਈਟ ਹੈ।
ਗੁੱਤੀ ਗੁੰਦਾ ਨਾ, ਪਤਾ ਨਹੀਂ ਕਿਉਂ।
ਯਾਰ, ਕੀ ਰੌਲਾ ਪਾਇਆ ਇਹਨਾਂ ਨੇ?
ਉੱਤੇ ਬੱਚੇ ਹੋਣਗੇ ਉਹਦੇ। ਦੇਖ ਕਿਵੇਂ ਬੋਲ ਰਹੀ, ਦਿਖਾਈ ਦਮਨ।
ਇਹ ਜ਼ੂਮ ਨਹੀਂ ਹੁੰਦਾ ਫਰੰਟ ਕੈਮਰੇ 'ਚ।
ਨਹੀਂ, ਬੈਕ ਕਰ ਦੇਣਾ। ਬੋਲ ਰਹੀ ਦੇ।
ਮੌਸਮ ਚੈੱਕ ਕਰੋ ਗਾਇਸ।
ਮੈਂ ਤੇਰੇ ਫਾਈਨਲ ਲੁੱਕ ਦਿਖਾ ਦਾਂਗੀ ਮੁੜ ਕੇ। ਤੇ ਬਸ ਮੈਂ ਗੁੱਤ ਕਰਦੀ ਹਾਂ ਦਮਨ ਦੀ, ਦਮਨ ਦੀ ਬੱਸ ਆ ਗਈ, ਫਟਾਫਟ ਭੱਜ ਗਿਆ ਮੇਰਾ ਪੁੱਤ। ਕਾਲੀ ਕਾਲੀ ਗੁੱਤ ਕੀਤੀ। ਬਾਏ। ਅੱਜ ਬੱਸ ਜਲਦੀ ਆ ਗਈ, ਹਜੇ ਦੋ ਮਿੰਟ ਹੈਗੇ ਸੀ। ਇੱਥੋਂ ਲੰਘੂਗੀ ਦਮਨ ਦੀ ਬੱਸ। ਹਜੇ ਸਤਵੰਜਾ ਹੋਏ ਹੈ ਨਾ। ਉਹ ਫਟਾਫਟ ਭੱਜ ਕੇ ਗਈ ਵਿਚਾਰੀ, ਵੈਨ ਹੀ ਆ ਗਈ ਛੇਤੀ। ਅਵਤਾਰ ਵੀ ਆ ਗਏ ਸੈਰ ਕਰਕੇ।
ਚਾਰ ਦਿਨਾਂ ਤੋਂ ਜਾ ਰਹੇ।
ਤੂੰ ਹੀ ਅੱਜ ਕੱਲ ਛੇਤੀ ਆ ਜਾਂਦੇ ਯਾਰ।
ਮੈਂ ਕਿਹਾ ਤਿੰਨ ਚਾਰ ਦਿਨਾਂ ਤੋਂ ਕਰ ਰਹੇ ਆ।
ਹਾਂ,
ਮੌਸਮ ਬੜਾ ਘੈਂਟ ਆ ਯਾਰ।
ਆਹੋ, ਇਸੇ ਕਰਕੇ ਘੈਂਟ ਹੋ ਗਿਆ ਕਿ ਬਾਸੀ ਸਾਹਿਬ ਸੈਰ ਕਰਨ ਜਾਂਦੇ ਨਾ, ਤਾਂ ਕਰਕੇ ਕਹਿੰਦੇ ਪ੍ਰੋ ਮੁੰਡਾ ਸੈਰ ਕਰਨ ਜਾਂਦਾ, ਗਰਮੀ ਨਾ ਲੱਗੇ। ਫਤਿਹ ਕਹਿੰਦਾ ਪ੍ਰੋ, ਫਤਿਹ ਕਹਿੰਦਾ ਨਾ ਤੁਹਾਨੂੰ ਪ੍ਰੋ ਮੁੰਡਾ।
ਕਾਹਦੇ ਪ੍ਰੋ ਮੁੰਡੇ ਆ ਅਸੀਂ। ਹਾਂ, ਉਹਦੇ ਵਾਸਤੇ ਤਾਂ ਪ੍ਰੋ ਮੁੰਡਾ ਆ।
ਹਾਂ, ਫਤਿਹ ਵਾਸਤੇ ਤਾਂ ਪਾਪਾ ਪ੍ਰੋ ਮੁੰਡੇ। ਆ ਸਤਵੰਜਾ ਤੇ ਵੈਨ ਆ ਗਈ। ਹਜੇ ਮੈਂ ਕੰਘੀ ਕਰਨ ਡਈ ਆ, ਉਹ ਇੱਥੋਂ ਦੇਖ ਲਈ ਅਚਾਨਕ ਹੀ। ਫਟਾਫਟ ਮੈਡਮ ਨੂੰ ਫੋਨ ਲਾਇਆ ਮੈਂ, ਮੈਡਮ ਦੋ ਮਿੰਟ ਬਸ ਆ ਗਈ ਦਮਨ।
ਅੱਛਾ, ਅੱਜ ਜਲਦੀ ਆ ਗਈ ਹੈ।
ਹਾਂ, ਜਲਦੀ ਆ। ਕੱਲ ਸੱਤ ਵੱਜ ਕੇ ਪੰਜ ਮਿੰਟ ਤੇ ਆਈ ਸੀ।
ਬਾਕੀ ਹੋਰ
ਬਸ ਹੋਰ ਅੱਜ
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੇ
ਵਲੌਗ ਖਤਮ ਹੋਣ ਵਾਲਾ ਤਾਂ ਹੁਣ ਤੁਸੀਂ ਸਤਿ ਸ੍ਰੀ ਅਕਾਲ ਬੁਲਾ ਰਹੇ।
ਅੱਛਾ, ਇਹ ਐਂਡਿੰਗ ਹੈ ਇਹ?
ਹੁਣ ਇਹ ਬਸ ਆਪਾਂ ਇਸ ਤੋਂ ਬਾਅਦ ਵਲੌਗ ਫਿਰ ਕੰਟੀਨਿਊ ਕਰ ਦੇਣਾ, ਕਿਉਂਕਿ ਵਲੌਗ ਆਪਾਂ ਹੁਣ ਅੱਜ ਕੱਲ੍ਹ ਦੋ ਪਾ ਰਹੇ ਹਾਂ, ਸਵੇਰੇ ਵੀ ਤੇ ਸ਼ਾਮ ਨੂੰ ਵੀ।
ਅੱਛਾ ਅੱਛਾ, ਤਾਂ ਲਾਸਟ ਵਾਲੀ ਸਤਿ ਸ਼੍ਰੀ ਅਕਾਲ ਹੈ ਇਹ ਹੈ।
ਹਾਂ, ਲਾਸਟ ਵਾਲੀ ਲਾ ਲਓ। ਚਲੋ ਕੋਈ ਨਾ, ਜਦੋਂ ਵੀ ਟਾਈਮ ਲੱਗਿਆ ਆ ਗਏ ਨਾ। ਆਏ ਹੀ ਤੁਸੀਂ ਵਲੌਗ 'ਚ ਸਵੇਰੇ।
ਬਾਕੀ ਜੀ ਗਰਮੀ ਤੋਂ ਰਾਹਤ ਹੈ ਥੋੜ੍ਹੀ ਜੀ। ਅੱਜ ਤਾਂ ਰਾਤ ਬਹੁਤ ਪਿਆ ਤੇ ਰਾਤ ਨੂੰ ਆਪਾਂ ਨੇ ਏਸੀ ਬੰਦ ਕਰਤਾ ਤੇ ਕਮਰੇ ਸਾਰੇ ਖੋਲ੍ਹ ਕੇ ਪੱਖੇ ਦੀ ਹਵਾ ਨਾਲ ਹੀ ਕੰਮ ਸਰ ਗਿਆ।
ਹਾਂ, ਥੋੜਾ ਜਿਹਾ ਰਾਤ ਮੀਂਹ ਬਹੁਤ ਪਿਆ। ਹੂੰ ਪਹਿਲਾਂ ਲਾਈਟ ਚਲੀ ਗਈ, ਪਹਿਲਾਂ ਲਾਈਟ ਗਈ, ਜਦੋਂ ਲਾਈਟ ਗਈ ਫਿਰ ਮੈਂ ਏਸੀ ਬੰਦ ਕਰਤਾ, ਮੈਂ ਕਿਹਾ ਫਿਰ ਟੈਨਸ਼ਨ ਜੀ ਰਹਿਣੀ।
ਹੂੰ ਪੱਖੇ ਦੀ ਹਵਾ ਨਾਲ ਹੀ ਕੰਮ ਸਰ ਗਿਆ।
ਹੂੰ ਮੈਨੂੰ ਸਾਢੇ ਚਾਰ ਰਾਜੇ ਦਾ ਫੋਨ ਆ ਗਿਆ ਤੇ ਮੈਂ ਕਹਾਂ ਰਿੰਗ ਬੰਦ ਸੀ, ਗੂ ਗੂ ਕਰੀ ਜਾਏ ਬੈੱਡ ਤੇ।
ਹਾਂ
ਮੈਂ ਚੱਕਿਆ, ਮੈਂ ਕਿਹਾ ਰਾਜਾ, ਮੈਂ ਕਿਹਾ ਇੰਨੀ ਸਵੇਰੇ ਫੋਨ ਕਰਨ ਡਿਆ।
ਹੂੰ
ਫਿਰ ਮੈਂ ਦੂਜੇ ਕਮਰੇ 'ਚ ਗਈ, ਮੈਂ ਕਿਹਾ ਇਹ ਸੁੱਤੇ ਨੇ ਵਿਚਾਰੇ, ਚੱਲ ਮੈਂ ਉੱਧਰ ਗੱਲ ਕਰ ਲੈਂਦੀ ਹਾਂ।
ਅੱਛਾ,
ਹੂੰ ਚਲੋ ਜੀ, ਕਰਦੇ ਹਾਂ ਅੱਜ ਦੇ ਵਲੌਗ the and ਇੱਥੇ ਹੀ, ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਸਾਡੇ ਵਲੌਗ ਤੁਹਾਨੂੰ ਵਧੀਆ ਲੱਗਦੇ ਨੇ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਿਹੜੇ ਨਵੇਂ ਨੇ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਹੂੰ ਜ਼ਰੂਰ ਪਿਆਰ ਦਿਓ। ਜਿਨ੍ਹਾਂ ਨੇ ਪੁਰਾਣੇ ਵਲੌਗ ਨਹੀਂ ਦੇਖੇ, ਜ਼ਰੂਰ ਜਾ ਕੇ ਦੇਖਿਓ, ਕਿਉਂਕਿ ਕੱਲ ਅਮਨ ਸੇਖੋਂ ਆਈ ਕਾਫੀ ਦਿਨਾਂ ਬਾਅਦ ਤੇ ਕਹਿ ਰਹੇ ਸੀ ਕਿ ਦੀਦੀ ਅੱਜ ਮੈਂ ਬੜੇ ਦਿਨਾਂ ਬਾਅਦ ਆਈ ਹਾਂ, ਅੱਜ ਵਲੌਗ ਦੇਖੇ। ਮੈਨੂੰ ਲੱਗਦਾ ਸਾਰੇ ਬਿਜ਼ੀ ਬੁਜੀ ਨੇ, ਤਾਂ ਹੀ ਵਲੌਗ ਨਹੀਂ ਕੋਈ ਦੇਖ ਰਿਹਾ।
ਸਹੀ ਗੱਲ ਹੈ।
ਤੇ ਹੁਣ ਬੱਚਿਆਂ ਦੇ ਸਕੂਲ ਸ਼ੁਰੂ ਹੋ ਗਏ ਨੇ, ਹੁਣ ਟਿਫਨ ਬਣਾਉਣ ਤੋਂ ਬਾਅਦ ਫਿਰ ਆਪਾਂ ਨੇ ਵਲੌਗ ਹੀ ਦੇਖਿਆ ਕਰਨੇ ਨੇ।
<laughs>